ਗੁਰੂ ਰੂਪ ਖਾਲਸਾ ਜੀ, ਕਰੋ ਸ਼ਹੀਦ ਭਾਈ ਸੁੱਖੇ ਤੇ ਜਿੰਦੇ ਨੂੰ ਯਾਦ ਕਰੋ, ਆਪਣੇ ਚਿੱਤ ਦੇ ਵਿੱਚ ਲਿਆਓ ਉਹਨਾਂ ਦਾ ਧਿਆਨ ਤੇ ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸੰਗਤ ਜੀ, ਤੁਹਾਨੂੰ ਪਤਾ ਹੈ ਕਿ ਸ਼ਹੀਦ ਭਾਈ ਜਿੰਦੇ ਤੇ ਸੁੱਖੇ ਦਾ ਇੱਕ ਤੀਸਰਾ ਸਾਥੀ ਵੀ ਸੀ? ਪਤਾ ਹੈ ਕਿਸੇ ਨੂੰ? ਹੱਥ ਖੜਾ ਕਰੋ ਜਿਹਨੂੰ ਪਤਾ ਹੈ। ਬਹੁਤਿਆਂ ਨੂੰ ਇਹ ਦੋ ਨਾਮ ਪਤਾ ਨੇ, ਸ਼ਹੀਦ ਭਾਈ ਜਿੰਦਾ ਤੇ ਸੁੱਖਾ, ਪਰ ਉਹਨਾਂ ਦਾ ਇੱਕ ਤੀਸਰਾ ਸਾਥੀ ਸੀ ਬਲਜਿੰਦਰ ਸਿੰਘ ਰਾਜੂ। ਸ਼ਹੀਦ ਭਾਈ ਬਲਜਿੰਦਰ ਸਿੰਘ ਰਾਜੂ, ਜਿਹਨੂੰ ਅਸਲ ਮਾਸਟਰਮਾਈਂਡ ਕਿਹਾ ਜਾਂਦਾ ਸੀ। ਇਹ ਤਾਂ ਯੋਧੇ ਸੀ ਜਿਹੜੇ ਐਕਸ਼ਨ ਕਰਦੇ ਸੀ, ਪਰ ਉਹ ਐਕਸ਼ਨ ਦੀ ਘਾੜਤ ਕੌਣ ਘੜਨ ਵਾਲਾ ਸੀ, ਉਹਨਾਂ ਨੂੰ ਮੇਲਣ ਵਾਲਾ ਕੌਣ ਸੀ? ਜੇ ਭਾਈ ਸੁੱਖੇ ਤੇ ਜਿੰਦੇ ਦਾ ਮੇਲ ਹੋਇਆ ਸੀ ਤੇ ਉਹ ਬਲਜਿੰਦਰ ਸਿੰਘ ਰਾਜੂ ਦੇ ਕਰਕੇ ਹੋਇਆ ਸੀ। ਤੇ ਬਲਜਿੰਦਰ ਸਿੰਘ ਰਾਜੂ ਦੀ ਮਾਤਾ ਸੀ ਜਿਨੇ ਅਰਦਾਸ ਕੀਤੀ ਸੀ ਸੁੱਖੇ ਤੇ ਜਿੰਦੇ ਹੁਣਾਂ ਦੀ ਕਿ ਭਾਈ ਜੇ ਇਸ ਮਾਰਗ ਤੇ ਤੁਰਨ ਲੱਗੇ ਹੋ ਤੇ ਫਿਰ ਗੁਰੂ ਅੱਗੇ ਅਰਦਾਸ ਕਰਕੇ ਤੁਰਿਓ, ਕਦੀ ਪਿੱਠ ਨਾ ਲੱਗਣ ਦਿਓ। ਨੜਿੰਨਵੇਂ ਦੇ ਵਿੱਚ ਬਲਜਿੰਦਰ ਸਿੰਘ ਰਾਜੂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਸਾਡਾ ਮਕਸਦ ਤੁਹਾਡੀ ਕਚਹਿਰੀ 'ਚ ਆ ਕੇ ਗੱਲਾਂ ਦੱਸਣ ਦਾ ਤਾਂ ਆ ਕਿ ਅਸੀਂ ਉਹ ਤੱਥ ਦੱਸਣੇ ਨੇ ਜਿਹੜੀ ਸਾਡੀ ਕੌਮ ਕੋਲੋਂ ਲੁਕੋਏ ਗਏ ਨੇ। ਇੱਕ ਸਵਾਲ ਅਕਸਰ ਹੀ ਸਾਨੂੰ ਆਉਂਦਾ ਹੈ ਉਹ ਤੋਂ ਪਹਿਲਾਂ ਕਿ ਖਾਲਿਸਤਾਨੀਆਂ ਨੇ ਲੋਕਾਂ ਦੇ ਪੁੱਤ ਮਰਵਾ ਦੇਣੇ ਨੇ, ਬਸ ਕਰੋ, ਨਾ ਕਰੋ ਖਾਲਿਸਤਾਨ ਦੀ ਗੱਲ, ਘਰ ਉੱਜੜ ਗਏ ਨੇ, ਦੀਵੇ ਨਹੀਂ ਜਗਣੇ, ਘਾਹ ਉੱਗੇ ਹੋਏ ਨੇ। ਇੱਕ ਗੱਲ ਯਾਦ ਰੱਖਿਓ, ਜਦੋਂ ਤੁਹਾਡੇ ਕੋਲ ਰਾਜ ਨਹੀਂ ਸੀ, ਤੁਸੀਂ ਕਹਿੰਦੇ ਹੋ ਖਾਲਿਸਤਾਨੀਆਂ ਦੇ ਘਰਾਂ 'ਚ ਦੀਵੇ ਨਹੀਂ ਜਗਣੇ, ਘਾਹ ਉੱਗ ਗਿਆ, ਤੇ ਉਹ ਚੇਤਾ ਕਰ ਲਿਓ ਇਤਿਹਾਸ ਨੂੰ ਕਿ ਜਦੋਂ ਤੁਹਾਡੇ ਕੋਲ ਕੌਮ ਜੀ ਰਾਜ ਨਹੀਂ ਸੀ, ਗੁਰੂ ਨਾਨਕ ਦੇ ਘਰ, ਜਿਹਦੇ ਕਰਕੇ ਤੁਸੀਂ ਸਿੱਖ ਹੋ, ਨਨਕਾਣਾ ਸਾਹਿਬ 'ਚ ਵੀ ਦੀਵਾ ਨਹੀਂ ਜਗਦਾ ਸੀ। ਤੇ ਜਿੱਦਣ ਤੁਹਾਡੇ ਕੋਲ ਰਾਜ ਆਇਆ, ਉਸੇ ਨਨਕਾਣੇ ਦੇ ਲਈ ਘੋੜੇ ਛੱਡ ਕੇ ਜ਼ਮੀਨਾਂ ਨਾਪ ਨਾਪ ਦਿੱਤੀਆਂ ਨੇ। ਅੱਜ ਤੁਹਾਡੇ ਕੋਲ ਰਾਜ ਨਹੀਂ ਹੈ ਤੇ ਉਹੀ ਹਾਲਾਤ ਤੁਹਾਡੇ ਅਕਾਲ ਤਖਤ ਦੇ ਨੇ, ਉਹੀ ਹਾਲਾਤ ਤੁਹਾਡੇ ਨਨਕਾਣੇ ਦੇ ਨੇ। ਅਠਾਈ ਜੁਲਾਈ ਨੂੰ ਦੋ ਦਿਨ ਬਾਕੀ ਬਚੇ ਨੇ, ਵੋਟਾਂ ਪੈਣੀਆਂ ਨੇ। ਯੈਸ ਔਰ ਨੋ ਚ ਤੁਸੀਂ ਵੋਟ ਕਰਨੀ ਹੈ। ਕੌਮ ਦਾ ਭਵਿੱਖ ਤੁਸੀਂ ਕਰਨਾ ਹੈ ਕਿ ਕੀ ਫੈਸਲਾ ਤੁਸੀਂ ਕੌਮ ਦਾ ਕਰਨਾ ਹੈ। ਹੁਣ ਉਹਨੇ ਉਸ ਸਵਾਲ ਦੇ ਉੱਤੇ ਕਿ ਖਾਲਿਸਤਾਨੀਆਂ ਨੇ ਲੋਕਾਂ ਦੇ ਪੁੱਤ ਮਰਵਾ ਦੇਣੇ ਨੇ, ਠੀਕ ਹੈ ਜੀ, ਡੇਢ ਲੱਖ ਨੌਜਵਾਨੀ ਪਰਿਵਾਰਾਂ ਦੀ ਕੁਰਬਾਨੀ ਹੈ ਖਾਲਿਸਤਾਨ ਦੇ ਲਈ। ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਹਥਿਆਰਬੰਦ ਸੰਘਰਸ਼ ਚੱਲਿਆ ਹੈ ਤੇ ਅਸੀਂ ਮਾਣ ਦੇ ਨਾਲ ਕਹਿੰਦੇ ਆ, ਸਾਡੇ ਸਿਰ ਤੇ ਭਾਰ ਹੈ ਉਹਨਾਂ ਸ਼ਹੀਦਾਂ ਦਾ, ਸਾਨੂੰ ਮਾਣ ਹੈ ਉਹਨਾਂ ਸ਼ਹੀਦਾਂ ਦੇ ਉੱਤੇ, ਉਹਨਾਂ ਦੇ ਕੀਤੇ ਗਏ ਆਪਣੇ ਤਨਦੇਹੀ ਨਾਲ ਸੇਵਾ ਦੇ ਉੱਤੇ ਅਸੀਂ ਮਾਣ ਕਰਦੇ ਹਾਂ।
ਅਸੀਂ ਉਹਨਾਂ ਤੇ ਕੀਤੇ ਗਏ ਜਿਹੜੇ ਜ਼ੁਲਮ ਹੈ ਆਪਣੇ ਸਿਰ ਦੇ ਉੱਤੇ ਲੈਂਦੇ ਹਾਂ ਕਿ ਸਾਡੀ ਜ਼ਿੰਮੇਵਾਰੀ ਹੈ ਉਹਨਾਂ ਪਰਿਵਾਰਾਂ ਦੀ। ਸਾਡੇ ਘਰਾਂ 'ਚ ਘਾਹ ਉੱਗਿਆ ਹੈ, ਸਾਡੀਆਂ ਭੈਣਾਂ ਦੀਆਂ ਪੱਤਾਂ ਲੁੱਟੀਆਂ ਗਈਆਂ, ਪਰ ਫੇਰ ਵੀ ਅਸੀਂ ਉਸ ਕੌਮ ਦੇ ਸ਼ਹੀਦਾਂ ਦੇ ਉੱਤੇ ਮਾਣ ਕਰਦੇ ਹਾਂ। ਪਰ ਮੈਂ ਹੁਣ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਚੁਰਾਨਵੇਂ ਤੋਂ ਬਾਅਦ ਹਥਿਆਰਬੰਦ ਸੰਘਰਸ਼ ਖਤਮ ਸੀ ਨਾ? ਤੁਸੀਂ ਕਹਿੰਦੇ ਹੋ ਖਾਲਿਸਤਾਨੀਆਂ ਨੇ ਪੁੱਤ ਮਰਵਾ ਦੇਣੇ ਨੇ, ਤੇ ਹੁਣ ਆਪਾਂ ਫੈਸਲਾ ਕਰਨਾ ਹੈ। ਅੱਜ ਮੈਂ ਤੁਹਾਨੂੰ ਜ਼ਿਲ੍ਹਾ ਵਾਈਜ਼ ਥੋੜੇ ਜਿਹੇ ਨਾਂ ਦੱਸਣੇ ਨੇ, ਬਾਈ ਜ਼ਿਲ੍ਹੇ ਨੇ ਪੰਜਾਬ ਦੇ, ਪਰ ਮੈਂ ਗਿਣਾਉਣੇ ਸਾਰੇ ਨਹੀਂ ਹੈ। ਅੰਮ੍ਰਿਤਸਰ ਨੰਬਰ ਨੋਟ ਕਰ ਲਿਓ, ਪੰਜਾਹ ਹਜ਼ਾਰ ਤਿੰਨ ਸੌ ਸੰਤਾਲੀ ਮੁੰਡੇ ਨੇ। ਬਰਨਾਲੇ ਦੇ ਵਿੱਚ ਛੱਤੀ ਹਜ਼ਾਰ ਦੋ ਸੌ ਬਿਆਸੀ ਮੁੰਡੇ ਨੇ। ਲੁਧਿਆਣੇ ਦੇ ਵਿੱਚ ਇੱਕ ਲੱਖ ਛਿਆਲੀ ਹਜ਼ਾਰ ਨੌ ਸੌ ਅਠੱਤੀ ਮੁੰਡੇ ਨੇ। ਸੰਗਰੂਰ ਦੇ ਵਿੱਚ ਇਕਾਹਠ ਹਜ਼ਾਰ ਦੋ ਸੌ ਪੱਚੀ ਮੁੰਡੇ ਨੇ। ਇਹਦਾ ਹੀ ਨੰਬਰ ਨੇ ਬਾਈ ਜ਼ਿਲ੍ਹਿਆਂ ਦੇ। ਤੇ ਜਿਨ੍ਹਾਂ ਦਾ ਟੋਟਲ ਕਰ ਲਈਏ ਨਾ, ਨੌ ਲੱਖ ਉਨਤਾਲੀ ਹਜ਼ਾਰ ਪੰਜ ਸੌ ਸੱਤ ਮੁੰਡੇ ਨੇ। ਇਹ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਇਹਨਾਂ ਨੇ ਖਾਲਿਸਤਾਨ ਦਾ ਕੋਈ ਝੰਡਾ ਨਹੀਂ ਚੱਕਿਆ ਹੋਇਆ। ਇਹਨਾਂ ਦੇ ਜਨਮ ਚੁਰਾਨਵੇਂ ਤੋਂ ਬਾਅਦ ਦੇ ਨੇ, ਇਹ ਹਥਿਆਰ ਵੀ ਨਹੀਂ ਲੈ ਕੇ ਬੈਠੇ ਹੋਏ। ਪਰ ਨੌ ਲੱਖ ਸੰਤਾਲੀ ਹਜ਼ਾਰ ਮੁੰਡਾ ਬਾਈ ਨੇਮ ਸਾਡੇ ਕੋਲ ਰਿਕਾਰਡ ਹੈ ਜਿਹੜਾ ਚਿੱਟੇ ਦਾ ਸ਼ਿਕਾਰ ਹੈ ਤੇ ਮਰਨਾ ਉਹਨਾਂ ਦਾ ਲਾਜ਼ਮੀ ਹੋਇਆ। ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਸਾਨੂੰ ਤਾਂ ਸਾਡੇ ਸ਼ਹੀਦਾਂ ਤੇ ਮਾਣ ਹੈ, ਅਸੀਂ ਗਰਵ ਕਰਦੇ ਉਹਨਾਂ ਦੀ ਸ਼ਹਾਦਤ ਤੇ ਕਿ ਪੰਥ ਲਈ ਕੁਰਬਾਨੀ ਹੈ, ਪਰ ਤੁਸੀਂ ਦੱਸੋ ਜੇ ਨੌ ਲੱਖ ਸੰਤਾਲੀ ਹਜ਼ਾਰ ਮੁੰਡਾ ਕੱਲ ਨੂੰ ਮਰਦਾ ਹੈ, ਤੁਸੀਂ ਲੈਂਦੇ ਹੋ ਇਹਨਾਂ ਦੀ ਜ਼ਿੰਮੇਵਾਰੀ ਜਾਂ ਫਿਰ ਇਹਨਾਂ ਨੂੰ ਬਚਾਉਣਾ ਹੈ? ਇਹ ਮੈਂ ਚੁਰਾਨਵੇਂ ਤੋਂ ਬਾਅਦ ਦੀ ਗੱਲ ਕਰਦਾ ਪਿਆ ਤੇ ਦਿਖਾ ਦਿਓ ਜੇ ਖਾਲਿਸਤਾਨ REFERENDUM ਦੀਆਂ ਵੋਟਾਂ ਦੇ ਨਾਲ ਦੋ ਹਜ਼ਾਰ ਸੱਤ ਤੋਂ ਅਸੀਂ ਤੁਰੇ ਹਾਂ, ਇੱਕ ਮੁੰਡਾ ਖਾਲਿਸਤਾਨ ਦੇ ਲਈ ਮਰਿਆ ਹੋਵੇ। ਵੋਟ ਦੇ ਨਾਲ ਮਰਦਾ ਨਹੀਂ ਹੈ, ਪਰ ਹਿੰਦੁਸਤਾਨ ਨੂੰ ਪਤਾ ਹੈ ਕਿ ਹਿੰਦੁਸਤਾਨ ਜ਼ਰੂਰ ਖਤਮ ਹੋ ਜਾਵੇਗਾ ਇਸ ਵੋਟ ਦੇ ਨਾਲ। ਸੋ ਫੈਸਲਾ ਤੁਸੀਂ ਕਰਨਾ ਹੈ। ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਅੱਜ ਦੀ ਤਰੀਕ ਤੱਕ ਪਤਾ ਹੈ ਕਿੰਨਾ ਕਿਸਾਨ ਸੁਸਾਈਡ ਕਰ ਗਿਆ ਹੈ? ਸਾਡੇ ਕੋਲ ਬਾਈ ਨੇਮ ਰਿਕਾਰਡ ਹੈ, ਚੁਤਾਲੀ ਹਜ਼ਾਰ ਕਿਸਾਨ ਸੁਸਾਈਡ ਕਰਕੇ ਮਰਿਆ ਹੈ। ਤੁਸੀਂ ਕਹਿੰਦੇ ਹੋ ਅਸੀਂ ਮਰਾ ਦੇਣੇ ਨੇ। ਇਹਨਾਂ ਦੋਨਾਂ ਦਾ ਟੋਟਲ ਕਰ ਲਿਓ, ਨੌ ਲੱਖ ਸੰਤਾਲੀ ਹਜ਼ਾਰ ਤੇ ਚੁਤਾਲੀ ਹਜ਼ਾਰ ਕਿਸਾਨ ਸੁਸਾਈਡ ਕਰਕੇ ਮਰਿਆ ਹੈ। ਦਸ ਲੱਖ ਬੰਦਾ ਤੁਹਾਡਾ ਮਰਨ ਦੇ ਕੰਢੇ ਤੇ ਹੈ ਤੇ ਤੁਸੀਂ ਸਾਨੂੰ ਕਹਿ ਰਹੇ ਹੋ ਕਿ ਖਾਲਿਸਤਾਨੀਆਂ ਨੇ ਮੁੰਡੇ ਮਰਵਾ ਦੇਣੇ ਨੇ। ਜਿਹੜੇ ਉਹਨਾਂ ਦੇ ਲਈ ਲੜਦੇ ਪਏ ਨੇ ਆਪਣਾ ਘਰ-ਬਾਰ ਛੱਡ ਕੇ, ਜਿਹੜੇ ਉਹਨਾਂ ਲਈ ਸੰਘਰਸ਼ ਕਰਦੇ ਪਏ ਨੇ ਕਿ ਇਹਨਾਂ ਨੂੰ ਬਚਾ ਲਿਆ ਜਾਵੇ। ਤੇ ਸਭ ਤੋਂ ਪਹਿਲੀ ਗੱਲ ਆਪਣੇ ਮਨਾਂ 'ਚ ਸੋਚ ਕੇ ਦੱਸ ਦਿਓ ਮੈਨੂੰ, ਜੇ ਉਹ ਧਰਤੀ ਤੇ ਸਭ ਕੁਝ ਸਹੀ ਹੈ, ਜੇ ਉੱਥੇ ਤੁਹਾਨੂੰ ਸਾਰੇ ਰਾਈਟ ਨੇ, ਜੇ ਹੱਕ ਹਕੂਕ ਨੇ, ਤੇ ਫਿਰ ਤੁਸੀਂ Canada ਕੀ ਕਰਨ ਆਏ ਹੋ? ਤੁਹਾਨੂੰ Canada ਆਉਣ ਲਈ ਕਿਉਂ ਮਰਨਾ ਪੈ ਰਿਹਾ ਹੈ? ਆਹ ਨੌਜਵਾਨ ਬੱਚੇ ਬੱਚੀਆਂ ਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਉੱਥੋਂ ਭੱਜਣਾ ਪੈ ਰਿਹਾ, ਕਿਉਂ ਭੱਜਣਾ ਪੈ ਰਿਹਾ?
ਜੇ ਤੁਸੀਂ ਗੁਰੂ ਨਾਨਕ ਦੇ ਸਿੱਖ ਹੋ ਤਾਂ ਫਿਰ ਸਾਨੂੰ ਖੜ ਕੇ ਕਹਿਣਾ ਪੈਣਾ ਹੈ, ਅਸੀਂ ਗੁਲਾਮ ਆ। ਪੰਥ ਦੀ ਖਾਤਰ, ਪੰਥ ਦੀ ਚੜ੍ਹਦੀ ਕਲਾ ਦੀ ਖਾਤਰ ਸਾਨੂੰ ਆਪਣਾ ਘਰ ਬਣਾਉਣਾ ਪੈਣਾ ਤੇ ਉਹਦੇ ਲਈ REFERENDUM ਦੀਆਂ ਵੋਟਾਂ ਪੈਣੀਆਂ। ਅਸੀਂ ਵੋਟ ਮੰਗਦੇ ਆ ਤੇ ਸਾਨੂੰ ਅੱਤਵਾਦੀ ਕਹਿੰਦੇ ਨੇ। ਇਹ ਫੈਸਲਾ ਕਰਕੇ ਸੰਗਤ ਜੀ ਤੁਸੀਂ ਦੱਸਣਾ ਹੈ, Calgary ਦੀ ਸੰਗਤ ਜੀ, ਅਲਬਰਟਾ ਦੀ ਸੰਗਤ ਜੀ, ਦੂਸਰਾ ਮੌਕਾ ਤੁਹਾਨੂੰ ਦੁਬਾਰਾ ਜ਼ਿੰਦਗੀ 'ਚ ਨਹੀਂ ਆਉਣਾ। ਮੁੜ ਕੇ ਪਛਤਾਉਂਦੇ ਨਾ ਰਹੋ ਕਿ ਅਸੀਂ ਜਾਣਾ ਸੀ ਵੋਟ ਪਾਉਣ, ਸਾਨੂੰ ਕੰਮ ਪੈ ਗਿਆ, ਸਾਰੀ ਜ਼ਿੰਦਗੀ ਕੰਮ ਕਰਨੇ ਨੇ। ਅੱਜ ਫੈਸਲਾ ਕੌਮ ਦੇ ਹੱਕ 'ਚ ਕਰਨ ਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਨੇ। ਕੋਈ ਵੀ ਆਈਡੀ ਲੈ ਕੇ ਆਉਣੀ ਹੈ, ਕਿਸੇ ਦੀ ਆਈਡੀ ਸਟੋਰ ਨਹੀਂ ਕੀਤੀ ਜਾਣੀ, ਕਿਸੇ ਦੀ ਆਈਡੀ ਨੋਟ ਨਹੀਂ ਕੀਤੀ ਜਾਣੀ। ਤੁਸੀਂ ਆਪਣੇ ਹੱਥ 'ਚ ਫੜ ਕੇ ਦਿਖਾਉਣੀ ਹੈ ਕਿ ਮੇਰੀ ਅਠਾਰਾਂ ਸਾਲ ਉਮਰ ਹੈ, ਫਲਾਣਾ ਸਿੰਘ ਮੇਰਾ ਨਾਮ ਹੈ, ਕੌਰ ਮੇਰਾ ਨਾਮ ਹੈ, ਤੇ ਅਗਲੇ ਨੇ ਤੁਹਾਨੂੰ ਬੈਲਟ ਪੇਪਰ ਦਿੱਤਾ ਜਾਣਾ। ਕਿਸੇ ਦੀ ਫੋਟੋ ਨਹੀਂ ਖਿੱਚਣੀ ਉਹਨਾਂ ਨੇ, ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਹੈ। ਪਰ ਉਸ ਇੱਕ ਪਾਈ ਹੋਈ ਬੈਲਟ ਨੇ ਤੁਹਾਨੂੰ ਤੁਹਾਡਾ ਹੱਕ, ਤੁਹਾਡਾ ਦੇਸ਼ ਦੇ ਦੇਣਾ ਹੈ। ਤੇ ਇਹ ਮੈਂ ਨਹੀਂ ਕਹਿੰਦਾ, ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ Australia ਦੇ ਪ੍ਰਾਈਮ ਮਿਨਿਸਟਰ ਨੂੰ ਇਹ ਗੱਲ ਕਹਿੰਦਾ ਹੈ ਕਿ ਆਹ REFERENDUM ਬੰਦ ਕਰਾ ਦਿਓ, ਸਾਡਾ ਦੇਸ਼ ਟੁੱਟ ਚੱਲਾ ਇਹਦੇ ਨਾਲ। ਅਮਿਤ ਸ਼ਾਹ ਭਾਰਤ ਦੀ ਪਾਰਲੀਮੈਂਟ 'ਚ ਖੜ ਕੇ ਗੱਲ ਕਹਿ ਰਿਹਾ ਹੈ ਕਿ ਸਾਡੀ ਟੈਰੀਟੋਰੀਅਲ ਇੰਟੈਗ੍ਰਿਟੀ ਨੂੰ ਖਤਰਾ ਹੋ ਗਿਆ, REFERENDUM ਬੰਦ ਕਰਾ ਦਿਓ। ਭਾਰਤ ਦਾ ਵਿਦੇਸ਼ ਮੰਤਰੀ ਜੈ ਸ਼ੰਕਰ Canada ਦੀ ਸਰਕਾਰ ਨੂੰ, Australia ਦੀ ਸਰਕਾਰ ਨੂੰ, ਨਿਊਜ਼ੀਲੈਂਡ ਦੀ ਸਰਕਾਰ ਨੂੰ ਕਹਿ ਰਿਹਾ ਹੈ ਕਿ ਸਾਡਾ ਦੇਸ਼ ਟੁੱਟ ਚੱਲਿਆ ਹੈ। ਤੇ america ਦੇ ਸਾਬਕਾ ਰਾਸ਼ਟਰੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਭਾਰਤ 'ਚ ਜਾ ਕੇ ਕਿਹਾ ਕਿ ਜੇ ਤੁਸੀਂ ਸਿੱਖਾਂ ਨੂੰ ਹੱਕ ਨਾ ਦਿੱਤੇ ਤੇ ਦੁਨੀਆ ਦੀ ਕੋਈ ਤਾਕਤ ਤੁਹਾਡੇ ਟੋਟੇ ਹੋਣ ਤੋਂ ਬਚਾ ਨਹੀਂ ਸਕਦੀ। ਤੇ ਇਹ ਗੱਲ ਉਹਨਾਂ ਦੇ ਰਾਸ਼ਟਰਪਤੀ ਤੋਂ ਉਤਰ ਜਾਂ ਅਹੁਦੇ ਤੋਂ ਉਤਰਨ ਤੋਂ ਬਾਅਦ ਦੁਬਾਰਾ ਪੱਤਰਕਾਰ ਨੇ ਪੁੱਛੀ ਕਿ ਤੁਸੀਂ ਇਹ ਗੱਲ ਕਹੀ ਹੈ? ਉਹਨਾਂ ਨੇ ਕਿਹਾ, ਹਾਂ, ਮੈਂ ਗੱਲ ਕਹੀ ਹੈ ਕਿ ਜੇ ਭਾਰਤ ਨੇ ਇਹਨਾਂ ਨੂੰ ਹੱਕ ਨਾ ਦਿੱਤੇ ਤੇ ਦੁਨੀਆ ਦੀ ਕੋਈ ਤਾਕਤ ਤੇਰੇ ਟੋਟੇ ਹੋਣ ਤੋਂ ਨਹੀਂ ਬਚਾ ਸਕਦੀ। ਸੋ ਫੈਸਲਾ ਸੰਗਤ ਜੀ ਤੁਸੀਂ ਕਰਨਾ ਹੈ। ਅਠਾਈ ਤਰੀਕ ਨੂੰ ਨੌ ਵਜੇ ਤੋਂ ਪੰਜ ਵਜੇ ਤੱਕ ਟਾਊਨ ਹਾਲ, Canada ਦੀ ਸਰਕਾਰ ਤੁਹਾਡੇ ਨਾਲ ਖੜ ਕੇ ਤੁਹਾਡੀਆਂ ਵੋਟਾਂ ਪਵਾ ਰਹੀ ਹੈ। ਆਪਣਾ ਭਵਿੱਖ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।